ਅੱਜ ਕੱਲ੍ਹ ਲੋਕਾਂ ਦੀ ਮਾਨਸਿਕਤਾ ਇੰਨੀ ਜ਼ਿਆਦਾ ਘਟੀਆ ਹੋ ਚੁੱਕੀ ਹੈ ਕਿ ਇੰਨੀਆਂ ਘਿਨਾਉਣੀਆਂ ਹਰਕਤਾਂ ਕਰਨ 'ਤੇ ਲੋਕ ਆ ਚੁੱਕੇ ਨੇ। ਹਾਲ ਹੀ ਦੇ ਵਿੱਚ ਬਠਿੰਡਾ ਦੇ ਪਿੰਡ ਖਿਆਲੀਵਾਲਾ ਦੀ ਇੱਕ ਘਟਨਾ ਹੈ, ਜਿੱਥੇ ਇੱਕ ਸਿੱਖ ਪ੍ਰਚਾਰਕ ਦੇ ਦਾੜ੍ਹੀ ਅਤੇ ਕੇਸ ਕੱਟਣ ਦੀ ਹਰਕਤ ਕੀਤੀ ਗਈ ਤੇ ਉਹਨਾਂ 'ਤੇ ਜਾਨਲੇਵਾ ਹਮਲਾ ਵੀ ਕੀਤਾ ਗਿਆ। ਇਹ ਘਟਨਾ ਇੱਦਾਂ ਕਿ ਸਿੱਖ ਪ੍ਰਚਾਰਕ ਜੋ ਕਿ ਡੇਰੇਵਾਦੀ ਇਹਨਾਂ ਦੇ ਵਿਰੁੱਧ ਗੱਲਾਂ ਕਰਦੇ ਸੀ, ਮੜੀਆਂ ਮਸਾਣਾਂ ਤੋਂ ਲੋਕਾਂ ਨੂੰ ਸੁਚੇਤ ਕਰਦੇ ਸੀ, ਤਾਂ ਇਸੇ ਦੀ ਵਿਰੋਧ ਦੇ ਵਿੱਚ ਪਿੰਡ ਦੇ ਹੀ ਦੋ ਅੰਮ੍ਰਿਤਧਾਰੀ ਬੰਦਿਆਂ ਨੇ ਇਸ ਸਿੱਖ ਪ੍ਰਚਾਰਕ ਨੂੰ ਘੇਰਿਆ ਤੇ ਇੱਕ ਨੇ ਪਿੱਛੇ ਦੀ ਪਹਿਲਾਂ ਜੱਫਾ ਪਾਇਆ ਤੇ ਦੂਜੇ ਨੇ ਕੈਂਚੀ ਦੇ ਰਾਹੀਂ ਪਹਿਲਾਂ ਦਾੜ੍ਹੀ ਕੱਟਣ ਦੀ ਕੋਸ਼ਿਸ਼ ਕੀਤੀ, ਫਿਰ ਸਿਰ ਦੇ ਕੇਸ ਕਤਲ ਕਰਨ ਦੀ ਕੋਸ਼ਿਸ਼ ਕੀਤੀ ਤੇ ਉਹਨਾਂ ਨੇ ਇਸ ਘਟਨਾ ਦੇ ਵਿੱਚ ਕਾਮਯਾਬ ਵੀ ਹੋਏ। ਥੋੜ੍ਹੇ ਜਿਹੇ ਕੇਸ ਉਹਨਾਂ ਨੇ ਕੱਟ ਦਿੱਤੇ ਤੇ ਉਹਨਾਂ ਨੇ ਹਮਲਾ ਕੈਂਚੀ ਦੇ ਨਾਲ ਕੀਤਾ, ਜਿਸ ਕਰਕੇ ਸਿੱਖ ਪ੍ਰਚਾਰਕ ਜ਼ਖਮੀ ਹੋਏ ਤੇ ਬਠਿੰਡੇ ਉਹ ਦਾਖਲ ਨੇ ਹਸਪਤਾਲ ਦੇ ਵਿੱਚ। ਹੁਣ ਪਰਚਾ ਦਰਜ ਕਰ ਲਿਆ ਗਿਆ, ਪਰ ਇਹ ਦੋਸ਼ੀ ਫਰਾਰ ਨੇ। ਜਦੋਂ ਪ੍ਰਚਾਰਕ ਭਾਈ ਰਘਵੀਰ ਸਿੰਘ ਦੇ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਨੇ ਦੱਸਿਆ ਕਿ ਕੋਈ ਵੀ ਉਹਨਾਂ ਦੀ ਨਿੱਜੀ ਰੰਜਿਸ਼ ਨਹੀਂ ਸੀ ਤੇ ਨਾ ਹੀ ਕੋਈ ਪੁਰਾਣਾ ਉਹਨਾਂ ਦਾ ਕੋਈ ਵੀ ਮਸਲਾ ਨਹੀਂ ਸੀ। ਸਿਰਫ ਉਹ ਅਚਾਨਕ ਆਏ ਤੇ ਉਹਨਾਂ ਨੇ ਅਚਾਨਕ ਆ ਕੇ ਭਾਈ ਰਘਵੀਰ ਸਿੰਘ ਖਾਲਸਾ, ਜੋ ਕਿ ਸਿੱਖ ਪ੍ਰਚਾਰਕ ਨੇ, ਇਹਨਾਂ ਤੇ ਅਟੈਕ ਕਰ ਦਿੱਤਾ। ਬਾਕੀ ਤੁਹਾਡੇ ਕੀ ਵਿਚਾਰ ਨੇ, ਕਮੈਂਟ ਬਾਕਸ ਵਿੱਚ ਜ਼ਰੂਰ ਸਾਂਝੇ ਕਰੋ।